ਸਿੱਖੋ, ਵਧੀਆ ਚੀਜ਼ਾਂ ਸਿੱਖੋ, ਮਾਡਰਨ ਹੋ, ਪਰ ਜਿਵੇਂ ਕਹਿੰਦੇ ਕਿ ਆਪਣੀਆਂ ਜੜ੍ਹਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਜੁੜੇ ਰਹੋ, ਬਹੁਤ ਜ਼ਰੂਰੀ ਹੈ। ਤੇ ਫਿਲਹਾਲ ਆਓ ਪਾਈਏ ਸਾਂਝ। ਜਗਵੰਤ ਖਹਿੜਾ ਜੀ ਹੋਰਾਂ ਦੇ ਨਾਲ। ਮਨਪ੍ਰੀਤ ਜੀ ਹੱਸੀ ਜਾਂਦੇ ਨੇ ਕਿ ਗਗਨ ਜੀ ਗਿਆਰਾਂ ਵਜੇ ਗਏ, ਵਾਕਈ ਗੱਲ ਸਹੀ ਹੈ ਮਨਪ੍ਰੀਤ, ਮੈਂ ਹਰ ਵਾਰ ਸੋਚਦੀ ਹਾਂ ਗਿਆਰਾਂ ਵਜੇ ਤਾਂ ਪ੍ਰੋਗਰਾਮ ਸਮਾਪਤ ਕਰ ਹੀ ਦੇਣਾ, ਪਰ ਪਤਾ ਨਹੀਂ ਕਦੋਂ ਸਾਢੇ ਗਿਆਰਾਂ ਹੋ ਜਾਂਦੇ ਆ। ਆਓ ਪਾਈਏ ਜਗਵੰਤ ਖਹਿੜਾ ਜੀ ਹੋਰਾਂ ਦੇ ਨਾਲ ਸਾਂਝ। ਜਗਵੰਤ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ।
ਗਗਨ ਜੀ, ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ। ਅੱਜ ਕੀ ਲੈ ਕੇ ਆਏ ਹੋ ਫਿਰ?
ਜੀ ਕਹਿੰਦੇ ਫੈਸਲੇ ਤੁਹਾਡੀ ਜ਼ਿੰਦਗੀ ਦੀ ਪਾਰੀ ਤੈਅ ਕਰਦੇ ਨੇ।
ਹੂੰ।
ਹਾਲਾਤ ਮਿਲ ਕੇ ਸੁਪਨਿਆਂ ਦੀ ਉਡਾਰੀ ਤੈਅ ਕਰਦੇ ਨੇ।
ਵਾਹ।
ਫੈਸਲੇ ਤੁਹਾਡੀ ਜ਼ਿੰਦਗੀ ਦੀ ਪਾਰੀ ਤੈਅ ਕਰਦੇ ਨੇ।
ਹੂੰ।
ਕਿਸ ਨੂੰ ਕਿੰਨਾ ਦੇਣਾ ਹੈ, ਕਦੋਂ ਕਿਸ ਦਾ ਵੱਟ ਬੰਨਾ।
ਵਾਹ।
ਕਿਸ ਨੂੰ ਕਿੰਨਾ ਦੇਣਾ ਹੈ, ਕਦੋਂ ਕਿਸ ਦਾ ਵੱਟ ਬੰਨਾ। ਅਫਸੋਸ ਇਹ ਅੱਜ ਵੀ ਪਟਵਾਰੀ ਤੈਅ ਕਰਦੇ ਨੇ।
ਹੂੰ, ਕਿਆ ਬਾਤ ਹੈ।
ਜੀ ਕੰਨਾਂ ਦੇ ਕੱਚੇ ਕਾਮਚੋਰ ਜੋ ਹੁੰਦੇ ਨੇ ਲਾਈ ਲੱਗ।
ਹੂੰ।
ਕੰਨਾਂ ਦੇ ਕੱਚੇ ਕਾਮਚੋਰ ਜੋ ਹੁੰਦੇ ਨੇ ਲਾਈ ਲੱਗ।
ਹੂੰ।
ਅਨਪੜ੍ਹਤਾ ਤੇ ਅਵਿਸ਼ਵਾਸ ਬਾਜੀ ਹਾਰੀ ਤੈਅ ਕਰਦੇ ਨੇ।
ਹੂੰ।
ਇਹ ਗੱਲ ਮੰਨਣ 'ਚ ਕੋਈ ਉਜਰ ਨਹੀਂ ਹੋਣਾ ਚਾਹੀਦਾ।
ਹੂੰ।
ਇਹ ਗੱਲ ਮੰਨਣ 'ਚ ਕੋਈ ਉਜਰ ਨਹੀਂ ਹੋਣਾ ਚਾਹੀਦਾ ਕਿ ਗਲਤ ਖਾਣ ਪਾਨ ਬਿਮਾਰੀ ਤੈਅ ਕਰਦੇ ਨੇ।
ਵਾਹ ਜੀ ਵਾਹ।
ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਦੋਸਤੋ।
ਹੂੰ।
ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਦੋਸਤੋ ਕਿ ਕੋਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਤੈਅ ਕਰਦੇ ਨੇ।
ਹੂੰ।
ਆਮਦਨ ਦਾ ਘਟਣਾ ਤੇ ਮਹਿੰਗਾਈ ਦਾ ਵਧਣਾ ਲਗਾਤਾਰ।
ਵਾਹ।
ਆਮਦਨ ਦਾ ਘਟਣਾ ਤੇ ਮਹਿੰਗਾਈ ਦਾ ਵਧਣਾ ਲਗਾਤਾਰ ਮਿਲ ਕੇ ਕਾਰੋਬਾਰੀ ਤੇ ਅਧਿਕਾਰੀ ਤੈਅ ਕਰਦੇ ਨੇ।
ਹੂੰ।
ਉਦੋਂ ਚਾਰ ਚੰਨ ਲੱਗਦੇ ਨੇ ਇੱਜ਼ਤ ਤੇ ਆਬਰੂ ਨੂੰ।
ਵਾਹ।
ਉਦੋਂ ਚਾਰ ਚੰਨ ਲੱਗਦੇ ਨੇ ਇੱਜ਼ਤ ਤੇ ਆਬਰੂ ਨੂੰ, ਖਾਸ ਕਰ ਜਦੋਂ ਮਾਪੇ ਜ਼ਿੰਮੇਵਾਰੀ ਤੈਅ ਕਰਦੇ ਨੇ।
ਹੂੰ, ਕਿਆ ਬਾਤ ਹੈ।
ਜੀ ਕਹਿੰਦੇ ਮੰਜ਼ਲ ਲੇਖਕ ਨੂੰ ਤਾਂ ਹੁੰਦੀ ਹੈ ਹਰ ਲਿਖਤ ਪਿਆਰੀ ਆਪਣੀ।
ਹੂੰ।
ਲੇਖਕ ਨੂੰ ਤਾਂ ਹੁੰਦੀ ਹੈ ਹਰ ਲਿਖਤ ਪਿਆਰੀ ਆਪਣੀ, ਮਗਰ ਸਰੋਤੇ ਹੀ ਉਸ ਨੂੰ ਮਿਆਰੀ ਤੈਅ ਕਰਦੇ ਨੇ।
ਵਾਹ ਜੀ ਵਾਹ।
ਮੰਜ਼ਿਲ ਉੱਤੇ ਪਹੁੰਚ ਕੇ ਉੱਥੇ ਹੀ ਟਿਕੇ ਰਹਿਣਾ ਜਗਵੰਤ।
ਹੂੰ।
ਮੰਜ਼ਿਲ ਉੱਤੇ ਪਹੁੰਚ ਕੇ ਉੱਥੇ ਹੀ ਟਿਕੇ ਰਹਿਣਾ ਜਗਵੰਤ, ਇਹ ਮਿਹਨਤ ਲਗਨ ਤੇ ਤਿਆਰੀ ਤੈਅ ਕਰਦੇ ਨੇ।
ਹੂੰ।
ਫੈਸਲੇ ਤੁਹਾਡੀ ਜ਼ਿੰਦਗੀ ਦੀ ਪਾਰੀ ਤੈਅ ਕਰਦੇ ਨੇ, ਹਾਲਾਤ ਮਿਲ ਕੇ ਸੁਪਨਿਆਂ ਦੀ ਉਡਾਰੀ ਤੈਅ ਕਰਦੇ ਨੇ, ਉਡਾਰੀ ਤੈਅ ਕਰਦੇ ਨੇ, ਉਡਾਰੀ ਤੈਅ ਕਰਦੇ ਨੇ। ਜੀ ਗਗਨ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜਗਵੰਤ ਖੇੜਾ ਜੀ, ਬਹੁਤ ਖੂਬ ਰਚਨਾ। ਸੋ ਵਾਕਈ ਹਾਲਾਤ ਜ਼ਿੰਦਗੀ ਦੀ ਉਡਾਰੀ ਤੈਅ ਕਰਦੇ ਨੇ। ਸੋ ਇਸੇ ਕਰਕੇ ਹਰ ਤਰ੍ਹਾਂ ਦੇ ਅ, ਜਿਹੜੇ ਆ ਅ, ਸਮੇਂ 'ਚ ਇਨਸਾਨ ਲੰਘਦਾ, ਖੁਸ਼ੀਆਂ ਦੇ ਵਿੱਚੋਂ, ਖੇੜਿਆਂ ਦੇ ਵਿੱਚੋਂ, ਗਮੀਆਂ ਦੇ ਵਿੱਚੋਂ, ਉਦਾਸੀਆਂ ਦੇ ਵਿੱਚੋਂ, ਪਰ ਜਿਵੇਂ ਕਹਿੰਦੇ ਆ, ਹੌਸਲੇ ਬੁਲੰਦ ਹੋਣ ਤੇ ਸਾਰੇ ਅ, ਜਿਹੜੇ ਹੈ ਅ, ਅੜਚਨਾਂ ਵਾਲੇ ਰਾਸਤੇ ਉਹਨਾਂ ਨੂੰ ਤੈਅ ਕੀਤਾ ਜਾ ਸਕਦਾ। ਬਹੁਤ ਖੂਬ, ਬੜੀ ਸੋਹਣੀ ਰਚਨਾ ਤੁਹਾਡੀ ਤੇ ਬਹੁਤ ਵਧੀਆ ਲੱਗਿਆ ਜਗਵੰਤ ਜੀ ਪ੍ਰੋਗਰਾਮ ਦੇ ਨਾਲ ਜੁੜੇ, ਇਸ ਮੰਚ ਤੇ ਆਏ, ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਸ਼ੁਕਰੀਆ।
ਜੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਹੁਣ ਆਪਾਂ ਦਵਿੰਦਰ ਕੌਰ ਲੁਧਿਆਣਾ ਵਾਲੇ ਜਿਹੜੇ ਹੈਗੇ ਉਹਨਾਂ ਦੇ ਵੱਲ ਇੱਕ ਛੋਟੀ ਜਿਹੀ ਹਾਜ਼ਰੀ।